ABOHAR ਥਾਣਾ ਸਿਟੀ ਇੱਕ ਦੀ police ਨੇ ਪੀੜਤ ਔਰਤ ਦੇ ਬਿਆਨਾਂ ਦੇ ਆਧਾਰ ਤੇ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਵਾਰ-ਵਾਰ ਜਬਰ ਜਨਾਹ ਕਰਨ ਵਾਲੇ ਇੱਕ ਵਿਅਕਤੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਦੋਸ਼ੀ ਉਸ ਦੇ ਘਰ ਆ ਕੇ ਉਸ ਨੂੰ ਵਿਆਹ ਦਾ ਲਾਰਾ ਲਗਾ ਕੇ ਉਸ ਨਾਲ ਜਬਰ ਜਨਾਹ ਕਰਦਾ ਰਿਹਾ।
ਵੀ ਇਹਨੇ ਮੇਰੇ ਨਾਲ ਸੋਸ਼ਲ ਕਰਨਾ ਸਰੀਰ ਤੇ ਸ਼ੁਰੂ ਕਰਤਾ। ਮੈਂ ਇਹਨੂੰ ਰੋਕਦੀ ਰਹੀ ਵੀ ਪਹਿਲਾਂ ਆਪਾਂ ਵਿਆਹ ਕਰਾ ਲਈ ਜਾਂਦੇ ਆ। ਚਲੋ ਜੀ, ਇਹ ਮੇਰਾ ਵੀ ਮਤਲਬ ਸੋਸ਼ਲ ਕਰਨ ਲੱਗ ਗਿਆ ਸਰੀਰ ਦਾ। ਫਿਰ ਸੋਸ਼ਲ ਕਰਦਿਆਂ ਕਰਦਿਆਂ ਕੋਈ ਕੁਛ ਕੁ ਟਾਈਮ ਹੋ ਗਿਆ ਵੀ ਮੇਰੇ ਨਾਲ ਮੈਂ ਪ੍ਰੈਗਨੈਂਟ ਹੋ ਗਈ ਸੀਗੀ।
ਇਹਨਾਂ ਨਾਲ ਕੋਈ ਲੜਕਾ ਸੀਗਾ, ਰਹਿ ਰਿਹਾ ਸੀਗਾ, ਉਹਨੂੰ ਕਹਿੰਦਾ ਸੀ ਕੁਆਰਾ ਵਾ, ਇਹਨਾਂ ਨਾਲ ਰਹਿ ਗਏ। ਇਹਨਾਂ ਨੂੰ ਕਹਿੰਦਾ ਸੀ ਵੀ ਤੁਹਾਡਾ ਮੈਂ ਵਿਆਹ ਕਰਾਉਂਗਾ ਤੁਹਾਡੇ ਨਾਲ। ਇਹਨੂੰ ਝੁਲਾਸੇ ਰੱਖ ਕੇ, ਇਹਨਾਂ ਨਾਲ ਵਿਆਹ ਦੇ ਝਾਂਸੇ ਰੱਖ ਕੇ ਇਹਨਾਂ ਨਾਲ ਸਰੀਰ ਦਾ ਸ਼ੋਸ਼ਣ ਕਰਦਾ ਰਿਹਾ। ਸ਼ੋਸ਼ਣ ਬਾਅਦ ਇਹਨੂੰ ਮੁੜ ਕੇ ਬਾਅਦ ਛੱਡ ਕੇ ਤੇ ਚਲਾ ਗਿਆ ਸੀ।
ਤਰਵਿੰਦਰ ਸਿੰਘ ਪਿੰਡ ਹੈਗਾ ਉਹਦਾ ਤੂਤਾਂ ਵਾਲੀ। ਹੁਣ ਉਹਨਾਂ ਨੇ ਨਾ ਮੈਨੂੰ ਐਂ ਕਿਹਾ ਸੀ ਵੀ ਮੈਂ ਕੁਆਰਾ ਹੈਗਾ ਵਾਂ, ਮੇਰੇ ਨਾਲ ਮਤਲਬ ਉਹਨਾਂ ਦੇ ਕੋਈ ਸੰਬੰਧ ਬਣ ਗਏ ਸੀ।
ਪਰਚਾ ਕਰਾਇਆ ਸੀਗਾ ਜੀ, ਤੇ ਇਹਦਾ ਛਿਹੱਤਰ ਦਾ ਪਰਚਾ ਹੈ ਜੀ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ।
ਤਿੰਨ ਚਾਰ ਮਹੀਨੇ ਦਾ ਮੇਰਾ ਬੱਚਾ ਸੀਗਾ ਤੇ ਮੇਰਾ ਬੱਚਾ ਵੀ ਇਹਨੇ ਧੱਕੇ ਨਾਲ ਕਢਾਇਆ। ਮੈਂ ਇਹਨੂੰ ਕਿਹਾ ਸੀ ਚੱਲ ਬੱਚਾ ਰਹਿਣ ਦੇ, ਕੋਈ ਨੀ, ਵੀ ਜੇ ਬਾਅਦ ਚ ਵੀ ਹੋ ਜਾਏਗਾ ਤੇ ਹੁਣ ਵੀ ਹੋ ਗਿਆ ਤੇ ਬੱਚਾ ਤਾਂ ਆਪਣਾ ਹੀ ਹੈ, ਤੇਰਾ ਹੀ ਹੈ ਨਾ। ਇਹ ਮੈਨੂੰ ਤਾਂ ਵੀ ਇਹਨੇ ਮੇਰਾ ਬੱਚਾ ਗਰਾਤਾ।
ABOHAR ਥਾਣਾ ਸਿਟੀ ਇੱਕ ਦੀ police ਨੇ ਪੀੜਤ ਔਰਤ ਦੇ ਬਿਆਨਾਂ ਦੇ ਆਧਾਰ ਤੇ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਵਾਰ-ਵਾਰ ਜਬਰ ਜਨਾਹ ਕਰਨ ਵਾਲੇ ਇੱਕ ਵਿਅਕਤੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਮਲੋਟ ਰੋਡ ਪੁਲ ਦੇ ਹੇਠਾਂ ਐਲਪਲਾਈਨ ਸਕੂਲ ਵਾਲੀ ਗਲੀ ਵਾਸੀ ਇੱਕ ਔਰਤ ਨੇ ਥਾਣਾ ਸਿਟੀ ਇੱਕ ਦੀ police ਨੂੰ ਦੱਸਿਆ ਕਿ ਉਸ ਦੀ ਜਾਣ ਪਹਿਚਾਣ ਕਥਿਤ ਦੋਸ਼ੀ ਧਰਮਿੰਦਰ ਸਿੰਘ ਵਾਸੀ ਪਿੰਡ ਤੂਤਵਾਲਾ ABOHAR ਦੇ ਨਾਲ ਸੱਤ ਅੱਠ ਸਾਲ ਪਹਿਲਾਂ ਹੋਈ ਸੀ ਅਤੇ ਦੋਸ਼ੀ ਉਸ ਦੇ ਘਰ ਆ ਕੇ ਉਸ ਨੂੰ ਵਿਆਹ ਦਾ ਲਾਰਾ ਲਗਾ ਕੇ ਉਸ ਨਾਲ ਜਬਰ ਜਨਾਹ ਕਰਦਾ ਰਿਹਾ। ਪੀੜਤ ਔਰਤ ਨੇ ਦੱਸਿਆ ਕਿ ਇਸ ਤੋਂ ਇਲਾਵਾ ਮੁਲਜ਼ਮ ਉਸ ਨੂੰ ਕੁਆਰਾ ਦੱਸ ਕੇ ਵਿਆਹ ਦੇ ਬਹਾਨੇ ਆਪਣਾ ਖੁਦ ਦਾ ਘਰ ਕਿਰਾਏ ਤੇ ਲੈ ਕੇ ਉਸ ਨਾਲ ਰਹਿੰਦਾ ਰਿਹਾ ਅਤੇ ਉਸ ਦੇ ਨਾਲ ਜਬਰ ਜਨਾਹ ਕਰਦਾ ਰਿਹਾ। ਜਦੋਂ ਉਸ ਨੂੰ ਧਰਮਿੰਦਰ ਦੇ ਵਿਆਹੇ ਹੋਣ ਦਾ ਪਤਾ ਲੱਗਿਆ ਤਾਂ ਉਕਤ ਦੋਸ਼ੀ ਟਾਲ-ਮਟੋਲ ਕਰਕੇ ਉਸ ਨੂੰ ਛੱਡ ਕੇ ਫਰਾਰ ਹੋ ਗਿਆ, ਜਿਸ ਦੇ ਤਹਿਤ ਥਾਣਾ ਸਿਟੀ ਇੱਕ ਦੀ police ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪੀੜਤ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਉਕਤ ਵਿਅਕਤੀ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ।
ਮੈਂ ਇਹਨੂੰ ਕਿਹਾ ਸੀ ਚੱਲ ਬੱਚਾ ਰਹਿਣ ਦੇ, ਕੋਈ ਨਹੀਂ, ਵੀ ਜੇ ਬਾਅਦ ਚ ਵੀ ਹੋ ਜਾਏਗਾ ਤੇ ਹੁਣ ਵੀ ਹੋ ਗਿਆ ਤੇ ਬੱਚਾ ਤਾਂ ਆਪਣਾ ਹੀ ਹੈ, ਤੇਰਾ ਹੀ ਹੈ ਨਾ। ਇਹ ਮੈਨੂੰ ਤਾਂ ਵੀ ਇਹਨੇ ਮੇਰਾ ਬੱਚਾ ਗਰਾਤਾ, ਕਹਿੰਦਾ ਕੋਈ ਗੱਲ ਨਹੀਂ, ਆਪਣਾ ਜਦੋਂ ਵਿਆਹ ਹੋਏਗਾ ਨਾ ਫਿਰ ਘਰੇ ਜਾ ਕੇ ਆਪਾਂ ਬੱਚੇ ਦਾ ਸਟੈਪ ਲਵਾਂਗੇ। ਫਿਰ ਉਹ ਬੱਚਾ ਵੀ ਮੇਰਾ ਇਹਨੇ ਧੱਕੇ ਨਾਲ ਗਰਾ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਜੀ ਮੈਨੂੰ ਕੁਛ ਹੁਣ ਕੋ ਥੋੜਾ ਕੁ ਟਾਈਮ ਹੋਇਆ ਤੇ ਮੈਨੂੰ ਇਹਦਾ ਪਤਾ ਲੱਗ ਗਿਆ ਵੀ ਇਹਦਾ ਵਿਆਹ ਹੋਇਆ ਤੇ ਇਹਦੀ ਮੈਰਿਜ ਹੋਈ ਹੈ, ਇੱਕ ਇਹਦਾ ਕਾਕਾ ਵੀ ਹੈਗਾ। ਇੱਥੇ ਅੱਜ ਅੱਜ ਮੈਂ ਆਈ ਹਾਂ ਜੀ, ਆਪਣਾ ਫਾਜ਼ਿਲਕਾ ਆਏ ਹੈਗੇ ਆ, ਐਸ ਐਸ ਪੀ ਸਾਹਿਬ ਦੇ ਮੈਂ ਪੇਸ਼ ਹੋਈ ਹਾਂ ਅੱਜ। ਵੱਡੇ ਜਿਹੜੇ ਆਪਣੇ ਕਪਤਾਨ ਨੇ ਫਾਜ਼ਿਲਕਾ ਜ਼ਿਲ੍ਹਾ ਦੇ, ਐਸ ਐਸ ਪੀ ਸਾਹਿਬ ਦੇ ਮੈਂ ਪੇਸ਼ ਹੋਈ ਹਾਂ।
ਐਸਪੀ ਸਾਹਿਬ।
ਹਾਂਜੀ, ਉਹਨਾਂ ਦੇ ਮੈਂ ਪੇਸ਼ ਹੋਈ ਹਾਂ ਤੇ ਉਹਨਾਂ ਨੇ ਮਤਲਬ ਵੀ ਮੈਂ ਦੁਖੀ ਹੋ ਕੇ ਪੇਸ਼ ਹੋਈ ਹਾਂ ਤੇ ਮੇਰਾ ਵੀਹ ਵੀਹ ਦਸੰਬਰ ਦੀ ਐਫ ਆਈ ਆਰ ਕੱਟੀ ਹੋਈ ਏ ਤੇ ਦੋ ਮਹੀਨੇ ਹੋ ਗਏ ਨੇ, ਮੇਰੀ ਸਿਟੀ ਵਨ ਵਾਲਿਆਂ ਨੇ ਕੋਈ ਸੁਣਾਈ ਨਹੀਂ ਕੀਤੀ। ਤੇ ਆ ਜਿਹੜਾ ਐਸ ਐਚ ਓ ਨਵਾਂ ਆਇਆ ਹੈਗਾ ਨਵਪ੍ਰੀਤ ਸਿੰਘ, ਇਹਨੇ ਮੇਰੀ ਕਿਸੇ ਤਰ੍ਹਾਂ ਦੀ ਸੁਣਾਈ ਨਹੀਂ ਕੀਤੀ। ਮੈਂ ਰੋਜ਼ ਥਾਣੇ ਜਾਂਦੀ ਹਾਂ, ਰੋਜ਼ ਥਾਣੇ ਜਾਂਦੀ ਹਾਂ, ਇਹ ਥਾਣੇ 'ਚ ਮੇਰੀ ਗੱਲ ਹੀ ਨਹੀਂ ਸੁਣਦਾ, ਮੇਰੇ ਨਾਲ ਐਡੀ ਕੁ ਬਦਸਲੂਕੀ ਕਰਦਾ ਹੈ। ਮੈਂ ਜੇ ਥਾਣੇ 'ਚ ਜਾਂਦੀ ਤੇ ਮੈਨੂੰ ਆਲਾ ਟਾਲਾ ਕਰਕੇ ਭਜਾ ਦਿੰਦਾ, ਕੋਈ ਨਹੀਂ ਬੀਬੀ ਕੱਲ੍ਹ ਨੂੰ ਆਈ, ਤੇ ਕਦੀ ਕਹਿ ਦਿੰਦਾ ਬਾਹਰੋਂ ਮੁਨਸ਼ੀ ਸਾਹਿਬ ਇਹਨੂੰ ਬੀਬੀ ਨੂੰ ਇੱਕ ਵਾਰ ਭੇਜ ਦਿਓ ਘਰੇ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਵੇਖਾਂਗੇ ਕੱਲ੍ਹ ਨੂੰ। ਫਿਰ ਮੇਰੇ ਨਾਲ ਹੁਣ ਕੋਈ ਸੁਣਨ ਚ ਆਈ ਇਹ ਗੱਲ ਵੀ ਇਹਨਾਂ ਨੇ ਮੇਰੇ ਬੰਦੇ ਨੂੰ ਚੱਕ ਕੇ ਲਿਆਂਦਾ ਸੀਗਾ ਤਰਵਿੰਦਰ ਸਿੰਘ ਨੂੰ। ਤਰਵਿੰਦਰ ਸਿੰਘ ਨੂੰ ਇਹਨੇ ਚੱਕ ਕੇ ਤੇ ਉਦੋਂ ਬਾਅਦ ਇਹਨੇ ਕੁਛ ਟਾਈਮ ਉਹਨੂੰ ਥਾਣੇ 'ਚ ਰੱਖ ਕੇ ਤੇ ਇਹਨੇ ਰਾਤ ਨੂੰ ਉਹਨੂੰ ਥਾਣੇ ਵਿੱਚੋਂ ਕੋਈ ਨੌ ਕੁ ਵਜੇ ਦੇ ਨਾਲ ਇਹਨੇ ਥਾਣੇ 'ਚੋਂ ਕੱਢ ਦਿੱਤਾ। ਇਹਨੇ ਕੋਈ ਪੈਸਾ ਧੇਲਾ ਲਿਆ, ਉਹ ਇਹਨੇ ਲੈ ਲੂ ਕੇ ਪੈਸੇ ਪੂਸੇ ਤੇ ਇਹਨੇ ਨਾਨਾ ਪ੍ਰੀਤ ਨੇ ਉਹਨੂੰ ਛੱਡ ਦਿੱਤਾ ਮੇਰੇ ਬੰਦੇ ਨੂੰ। ਹੁਣ ਇਹ ਬੰਦੇ ਨੂੰ ਛੱਡਤਾ, ਮੈਨੂੰ ਇਹਨੇ ਦੱਸਿਆ ਵੀ ਨਹੀਂ ਹੈਗਾ ਵੀ ਅਸੀਂ ਤੇਰਾ ਬੰਦਾ ਚੱਕ ਕੇ ਲੈ। ਹੁਣ ਇਹਨਾਂ ਨੂੰ ਮੈਂ ਸਾਰੀ ਆਣ ਕੇ ਤੇ ਕੰਪਲੇਂਟ ਕੀਤੀ ਹੈਗੀ ਵੀ ਤੁਹਾਡਾ ਜਿਹੜਾ ਤੁਹਾਡਾ ਨਵਾਂ ਐਸ ਐਚ ਓ ਸਾਹਿਬ ਹੈ ਵੀ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕਰਦਾ ਹੈ, ਮੇਰੇ ਨਾਲ ਗਈ ਨਾ ਥਾਣੇ 'ਚ ਮੈਨੂੰ ਵੜਨ ਨਹੀਂ ਦਿੰਦਾ ਪਿਆ, ਮੈਨੂੰ ਕਹਿੰਦਾ ਤੂੰ ਰੋਜ਼ ਕੀ ਲੈਣ ਆਉਂਦੀ ਹੈ ਥਾਣੇ ਵਿੱਚ। ਹੁਣ ਇਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਹੁਣ ਆਪਣਾ ਉੱਥੇ ਆਪਣੇ ਸਵੇਰੇ ਪੇਸ਼ ਹੋਵੋ ਆਪਣੇ ਡੀ ਐਸ ਪੀ ਸਾਹਿਬ ਦੇ, ਤੇ ਤੁਸੀਂ ਉੱਥੇ ਪੇਸ਼ ਹੋਵੋ ਤੇ ਕੋਈ ਗੱਲ ਨਹੀਂ, ਤੁਹਾਡੀ ਸੁਣਾਈ ਬੀਬੀ ਜੀ ਬੀਬਾ ਜੀ ਹਰ ਤਰ੍ਹਾਂ ਦੀ ਅਸੀਂ ਕਰਾਂਗੇ। ਮੈਂ ਫਿਰ ਮੈਂ ਬਹੁਤ ਜ਼ਿਆਦਾ ਰੋਈ ਹਾਂ ਜੀ, ਮੈਂ ਇੰਨੀ ਦੁਖੀ ਹਾਂ ਤੇ ਮੇਰੀ ਉੱਥੇ ਸਿਟੀ ਵਨ 'ਚ ਕੋਈ ਸੁਣਾਈ ਨਹੀਂ ਹੈਗੀ। ਮੈਂ ਉਹਨਾਂ ਨੂੰ ਕਿਹਾ ਵੀ ਆਹ ਜਿਹੜਾ ਤੁਹਾਡਾ ਐਸ ਐਚ ਓ ਸਾਹਿਬ ਨਵਾਂ ਆਇਆ, ਇਹਨੇ ਮੇਰੇ ਨਾਲ ਬਹੁਤ ਹੀ ਜ਼ਿਆਦਾ ਬਦਸਲੂਕੀ ਕੀਤੀ ਹੈ ਤੇ ਮੇਰੀ ਹੁਣ ਰਿਕੁਐਸਟ ਹੈ ਮੇਰੀ ਸ- ਤੇ ਆਹ ਬੰਦਾ ਹੈਗਾ ਜੀ ਤਰਵਿੰਦਰ ਸਿੰਘ ਬੰਦਾ, ਆਹ ਉਹਦੀ ਫੋਟੋ ਹੈਗੀ ਹੈ, ਮੇਰੇ ਕੋਲ ਇਹਦੇ ਸਾਰੇ ਪ੍ਰੂਫ ਨੇ ਬੰਦੇ ਦੇ ਸ਼ੁਰੂ ਤੋਂ ਲੈ ਕੇ, ਮੇਰੇ ਕੋਲ ਇਹਦੀਆਂ ਸਾਰੀਆਂ ਵੀਡੀਓ ਨੇ ਜੋ ਮੇਰੇ ਨਾਲ ਇਹਨੇ ਜਦੋਂ ਇਹ ਬਾਅਦ ਚ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਹੈਗਾ ਕੁਆਰਾ, ਵਿਆਹ ਅਹ ਵਿਆਹ ਮਤਲਬ ਇਹਦਾ ਹੋਇਆ ਕੁਆਰਾ ਨਹੀਂ, ਉਦੋਂ ਬਾਅਦ ਇਹਨੇ ਆਣ ਕੇ ਮੇਰੇ ਨਾਲ ਫੇਰ ਬਦਸਲੂਕੀ ਸੋਸ਼ਲ ਕੀਤਾ, ਧੱਕੇ ਨਾਲ ਮੈਨੂੰ ਪਿਸਤੌਲ ਦਿਖਾ ਕੇ ਮੈਨੂੰ ਕਹਿੰਦਾ ਸੀ ਤੇਰੀਆਂ ਵੀਡੀਓ ਵਾਇਰਲ ਕਰ ਦੂੰ, ਮੇਰੇ ਕੋਲੇ ਨੇ, ਜੇ ਤੂੰ ਨਾ ਦੁਬਾਰਾ ਸਰੀਰ ਵਰਤੇਂਗੀ ਤਾਂ। ਫਿਰ ਇਹਨੇ ਧੱਕੇ ਨਾਲ ਸਰੀਰ ਵਰਤਿਆ, ਉਦੋਂ ਬਾਅਦ ਮੈਨੂੰ ਪਿਸਤੌਲ ਗੋਲੀਆਂ ਦਿਖਾ ਕੇ ਬਹੁਤ ਕੁਛ ਕਰਕੇ ਧੱਕੇ ਨਾਲ ਇਹਨੇ ਵਰਤ ਕੇ ਮੇਰਾ ਸਰੀਰ। ਫਿਰ ਜੇ ਮੈਂ ਹੁਣ ਕੰਪਲੇਂਟ ਕੀਤੀ ਹੈ, ਮੇਰੀ ਕੋਈ ਸੁਣਾਈ ਨਹੀਂ ਹੋਈ। ਤੇ ਹੁਣ ਹਾਂਜੀ, ਪਰਚਾ ਹੋ ਗਿਆ ਜੀ ਇਹਦੇ ਤੇ ਵੀਹ ਦਸੰਬਰ ਦਾ ਇਹਦੇ ਤੇ ਪਰਚਾ ਹੋ ਚੁੱਕਿਆ, ਦੋ ਮਹੀਨੇ ਹੋ ਗਏ ਨੇ।
ਨਹੀਂ, ਪਰਚਾ ਦਾ ਪਰਚਾ ਹੋਇਆ ਸੀ ਇਹਦੇ ਤੇ?
ਤੇ ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਸੀਐਮ ਮਾਨ ਭਗਵੰਤ ਸਿੰਘ ਨੂੰ ਵੀ ਮੇਰੀ ਬੇਨਤੀ ਹੈ, ਮੇਰੀ ਸੀਐਮ ਮਾਨ ਭਗਵੰਤ ਸਿੰਘ ਨੂੰ, ਮੇਰੀ ਮੋਦੀ ਸਾਹਿਬ ਸਰਕਾਰ ਨੂੰ ਬੇਨਤੀ ਹੈ ਕਿ ਮੈਨੂੰ ਕਿਵੇਂ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਇਸ ਬੰਦੇ ਕੋਲੋਂ। ਮੈਨੂੰ ਬਹੁਤ ਮੈਨੂੰ ਬਹੁਤ ਲੋੜ ਹੈ ਇਨਸਾਫ ਦੀ। ਮੈਂ ਇਕੱਲੀ ਜਨਾਨੀ ਹਾਂ, ਮੇਰਾ ਕੋਈ ਅੱਗੇ ਪਿੱਛੇ ਨਹੀਂ। ਮੈਨੂੰ ਇਨਸਾਫ ਦੀ ਲੋੜ। ਮੈਨੂੰ ਕਿਸਾਨ ਯੂਨੀਅਨ ਜੋ ਸੰਗਠਨ ਵਾਲੇ ਹੈਗੇ ਨੇ, ਇਹ ਸੰਗਠਨ ਵਾਲੇ, ਰਾਸ਼ਟਰਪਤੀ ਵਾਲੇ, ਮੈਨੂੰ ਇਹਨਾਂ ਨੇ ਮੈਨੂੰ ਆਪਣਾ ਨਾਲ ਹੋ ਕੇ ਤੇ ਮੇਰੀ ਮਦਦ ਕਰਦੇ ਪਏ ਨੇ ਵਿਚਾਰੇ। ਤੇ ਇਹ ਹੁਣ ਮੈਨੂੰ ਕਹਿੰਦੇ, ਕੋਈ ਨਹੀਂ ਬੀਬਾ, ਤੈਨੂੰ ਅਸੀਂ ਇਨਸਾਫ ਦਿਵਾਵਾਂਗੇ। ਸੀਐਮ ਮਾਨ ਸਾਹਿਬ ਜੀ, ਮੈਨੂੰ ਇਨਸਾਫ ਦਿਵਾਇਆ ਜਾਵੇ।
ਰਾਸ਼ਟਰੀ ਛਾਤਰ ਕਿਸਾਨ ਸੰਗਠਨ ਯੂਥ ਦਾ ਪ੍ਰਧਾਨ ਪੰਜਾਬ ਗੁਰਨਾਮ ਸਿੰਘ ਸੰਧੂ। ਅੱਜ ਅਸੀਂ ਐਸਐਸਪੀ ਸਾਹਿਬ ਕੋਲੇ ਆਏ ਸੀ। ਇਹ ਲੇਡੀ ਨਾਲ ਰੇਪ ਹੋਇਆ ਸੀਗਾ ਤੇ ਇਹਦੀ ਅਸੀਂ ਵੀ ਕੋਈ ਸੁਣਾਈ ਨਹੀਂ ਹੋ ਰਹੀ ਸੀ। ਇਹਦੀ ਅਸੀਂ ਸੁਣਾਈ ਦੇ ਪਿੱਛੇ ਅੱਜ ਸਾਹਿਬ ਨੂੰ ਮਿਲੇ ਸੀਗੇ। ਸਾਹਿਬ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਇਹਦੀ ਬਹੁਤ ਜਲਦੀ ਕਰਾਂਗੇ। ਠੀਕ ਹੈ, ਜਿੱਥੋਂ ਤੱਕ ਹੋਇਆ ਅਸੀਂ ਲੇਡੀ ਦੇ ਨਾਲ ਖੜੇ ਆ। ਅਸੀਂ ਮਾਨ ਸਾਹਿਬ ਨੂੰ ਅਪੀਲ ਕਰਦੇ ਆ ਤੇ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ, ਇਹ ਜਨਾਨੀ ਨੂੰ ਇਨਸਾਫ ਦਿੱਤਾ ਜਾਵੇ। ਵੱਟੇ ਐਸਪੀ ਸਾਹਿਬ ਨੂੰ ਮਿਲੇ ਆ।
ਕੀ ਕਿਹਾ ਗਿਆ ਉਹਨਾਂ?
ਉਹਨਾਂ ਨੇ ਕਿਹਾ ਸੀ ਵੀ ਅਸੀਂ ਵੀ ਡਿਪਟੀ ਸਾਹਿਬ ਨੂੰ ਫੋਨ ਕਰਤਾ, ਡਿਪਟੀ ਸਾਹਿਬ ਨੂੰ ਸਵੇਰੇ ਮਿਲਿਓ ਜੀ ਤੇ ਉਹਨਾਂ ਨੂੰ ਮਿਲ ਕੇ ਤੇ ਸਵੇਰੇ ਅਸੀਂ ਵੇਖਾਂਗੇ ਵੀ ਕੀ ਕਾਰਵਾਈ ਕਰਦੇ ਆ, ਉਸ ਤੋਂ ਬਾਅਦ ਵੱਡਾ ਐਕਸ਼ਨ ਲਵਾਂਗੇ ਅਸੀਂ।
ਠੀਕ ਹੈ।
ਇਹਨਾਂ ਨਾਲ ਕੋਈ ਲੜਕਾ ਸੀਗਾ ਰਹਿ ਰਿਹਾ ਸੀਗਾ, ਉਹਨੂੰ ਕਹਿੰਦਾ ਸੀ ਕੁਆਰਾ ਵਾ, ਇਹਨਾਂ ਨਾਲ ਰਹਿ ਗਏ। ਇਹਨਾਂ ਨੂੰ ਕਹਿੰਦਾ ਸੀ ਵੀ ਤੁਹਾਡਾ ਮੈਂ ਵਿਆਹ ਕਰਾਊਂਗਾ ਤੁਹਾਡੇ ਨਾਲ। ਇਹਨੂੰ ਝੁਲਾਸੇ ਰੱਖ ਕੇ, ਇਹਨਾਂ ਨਾਲ ਵਿਆਹ ਦੇ ਝਾਂਸੇ ਰੱਖ ਕੇ ਇਹਨਾਂ ਦਾ ਸਰੀਰ ਦਾ ਸ਼ੋਸ਼ਣ ਕਰਦਾ ਰਿਹਾ। ਸ਼ੋਸ਼ਣ ਬਾਅਦ ਇਹਨੂੰ ਅਨਮੜ ਕੇ ਬਾਅਦ ਛੱਡ ਕੇ ਤੇ ਚਲਾ ਗਿਆ ਸੀ। ਪਰਚਾ ਕਰਾਇਆ ਸੀਗਾ ਜੀ ਤੇ ਇਹਦਾ ਛਿਹੱਤਰ ਦਾ ਪਰਚਾ ਹੈ ਜੀ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ।
ਕਾਹਦਾ ਹੋਇਆ?
ਆਰੋਪੀ ਨੂੰ ਫੜ ਕੇ ਤੇ ਇਹਨਾਂ ਨੇ ਆਰੋਪੀ ਨੂੰ ਛੱਡਤਾ ਜੀ। ਅਸੀਂ ਮੰਗ ਕਰਦੇ ਹਾਂ ਇਹਨੂੰ ਭੈਣ ਨੂੰ ਇਨਸਾਫ ਮਿਲ ਜੇ, ਬਾਜੂ ਤੱਕ ਹੋਵੇ, ਅਸੀਂ ਭੈਣ ਦੇ ਨਾਲ ਖੜੇ ਹਾਂ। ਅਸੀਂ ਸਵੇਰ ਦੇ ਆਏ ਹਾਂ ਜੀ ਤੇ ਹੁਣ ਟਾਈਮ ਹੋ ਗਿਆ ਲਗਭਗ ਪੰਜ ਸਾਢੇ ਪੰਜ ਹੋ ਗਏ ਜੀ।
ਤੇ ਅਫਸਰ ਹੈ ਨਹੀਂ ਸੀ ਉਸ ਟਾਈਮ ਜਦੋਂ ਆਏ?
ਅਫਸਰ ਹੈ ਨਹੀਂ ਸੀਗੇ ਜੀ।
The Aone Media ਲਈ ABOHAR ਤੋਂ ਗੁਰਨਾਮ ਸੰਧੂ ਦੀ ਖਾਸ ਰਿਪੋਰਟ।